ਜਿਸ ਦੇਸ਼ ਦਾ ਝੰਡਾ ਹੋਵੇ, ਕਰੰਸੀ ਉਸੇ ਦੇਸ਼ ਦੀ ਚੱਲਦੀ ਹੈ। ਅਗਲੇ ਦੂਜੇ ਦੇਸ਼ ਦਾ ਝੰਡਾ ਵੀ ਨਹੀਂ ਆਪਣੇ ਦੇਸ਼ ਵਿੱਚ ਲਾਉਣ ਦਿੰਦੇ। ਇਹਦਾ ਮਤਲਬ ਇਹ ਸੀ ਕਿ ਇੱਥੇ ਨਿਸ਼ਾਨ ਸਾਹਿਬ ਗੁਰੂ ਦਾ ਤੇ ਚੱਲੇਗੀ ਵੀ। ਬੋਲੋ ਸਾਧ ਸੰਗਤ ਜੀ, ਜਿਨ੍ਹਾਂ ਨੇ ਅਗਲਾ ਨਿਸ਼ਾਨ ਸਾਹਿਬ ਨਹੀਂ ਲਾਇਆ, ਅਗਲੇ ਚੱਲਣ ਕਿੱਥੋਂ ਦੇਣੀ ਸੀ ਉਹਨਾਂ ਨੇ? ਚਲਾਈ ਤੇ ਉਹਨਾਂ ਨੇ ਆਪਣੇ ਅੱਜ ਤੱਕ ਆਪਣੀਆਂ ਚਲਾ ਰਹੇ ਨੇ, ਅੱਜ ਤੱਕ ਚਲਾ ਰਹੇ ਨੇ। ਤੇ ਜਿਹੜਾ ਜਿਹੜਾ ਪਿਆਰ ਮੇਰਾ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਆਉਣਾ ਚਾਹੀਦਾ ਸੀ, ਮੈਂ ਉੱਥੇ ਲੁਟਾ ਰਿਹਾ ਆਪਣਾ। ਸੈਰ ਵੀ ਕਰਾਉਂਦੇ ਨੇ ਮਹਾਰਾਜ ਨੂੰ, ਉਹਨਾਂ ਨੂੰ ਇਹ ਲੱਗਦਾ ਜਿਵੇਂ ਸਾਡੇ ਵਰਗੇ ਨੇ ਮਹਾਰਾਜ। ਗਿਆਨ ਗੁਰੂ ਹੈ ਸਿੱਖਾ ਤੇਰਾ, ਤੂੰ ਗੁੰਮਰਾਹ ਹੋ ਰਿਹਾ ਹੈ, ਇਹ ਤੈਨੂੰ ਗੱਲਾਂ ਹਜ਼ਮ ਨਹੀਂ ਹੋਣੀਆਂ, ਤੇਰਾ ਗੁਰੂ ਗਿਆਨ ਹੈ। ਤੂੰ ਦੋ ਚਾਰ ਸਰੂਪਾਂ ਨੂੰ ਸੈਰ ਕਰਾ ਲੇਗਾ, ਜਿੱਥੇ ਸਰੂਪ ਛਪਦੇ ਨੇ ਉਹਨਾਂ ਬਾਰੇ ਇਦਾਂ ਦੀਆਂ ਗੱਲਾਂ ਵੀ ਸਿੱਖ ਸੰਗਤ ਤੱਕ ਪਹੁੰਚਾਈਆਂ ਗਈਆਂ। ਫਿਰ ਬਾਬਾ ਜੀ ਦੇ ਡੇਰੇ ਵਿੱਚ ਪ੍ਰਕਾਸ਼ ਕੀਤਾ, ਰਾਤ ਨੂੰ ਕਿਤੇ ਕੋਈ ਫੁੱਲ ਦੀ ਕਿਤੇ ਪੱਤੀ ਵਿੱਚ ਰਹਿ ਗਈ, ਜਦੋਂ ਸਵੇਰੇ ਉੱਠ ਕੇ ਪ੍ਰਕਾਸ਼ ਕੀਤਾ, ਬਾਬਾ ਜੀ ਕਹਿੰਦੇ ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ, ਮੇਰੀਆਂ ਅੱਖਾਂ ਲਾਲ ਇਸ ਕਰਕੇ ਨੇ ਤੇ ਸਾਰੀ ਰਾਤ ਉਹ ਪੱਤਾ ਮੈਨੂੰ ਅੱਖ ਤੋਂ ਰੱਖਦਾ ਰਿਹਾ। ਜਦੋਂ ਚੁਰਾਸੀ ਵਿੱਚ ਮਹਾਰਾਜ ਦੇ ਸਰੂਪ ਨੂੰ ਗੋਲੀਆਂ ਵੱਜੀਆਂ, ਸਾਧੂ ਨੂੰ ਤਾਂ ਗੋਲੀ ਵੱਜੀ ਨਾ, ਉਹਨੂੰ ਤਾਂ ਤਕਲੀਫ ਹੋਈ ਨਾ। ਜਦੋਂ ਮਹਾਰਾਜ ਸਰੂਪ ਨੂੰ ਗਲੀਆਂ ਵਿੱਚ ਖਿਲਾਰਿਆ ਜਾਂਦਾ, ਉਦੋਂ ਤਾਂ ਸਾਧਾਂ ਨੂੰ ਕੁਝ ਨਹੀਂ ਹੁੰਦਾ, ਚੋਲੇ ਨੂੰ ਝਰੀਟ ਤੱਕ ਨਹੀਂ ਆਉਂਦੀ। ਪਬਲਿਕ ਅੱਖਾਂ ਕਿਉਂ ਬੰਦ ਕਰ ਲੈਂਦੀ ਹੈ? ਬਿਜ਼ਨਸ ਕਰਨ ਲੱਗਿਆ ਦਿਮਾਗ ਖੋਲਦੇ ਆ। ਮੈਂ ਤਾਂ ਹੈਰਾਨ ਹੋ ਜਾਣਾ, ਪੁਰਾਣੇ ਸਮੇਂ ਜਦੋਂ ਬਲਦ ਲੈਣ ਜਾਣਾ ਨਾ ਕਿਸੇ ਕਿਸਾਨ ਨੇ, ਅਗਲੇ ਦੇ ਖੇਤਾਂ 'ਚ ਪਹਿਲਾਂ ਵਾਹ ਕੇ ਆਉਣਾ ਵੀ ਹਲ ਖਿੱਚਦਾ ਵੀ ਹੈ ਕਿ ਜਾਂਦੇ ਨਾ ਕਿਤੇ ਬਹਿ ਜਾਏ। ਬਲਦ ਖਰੀਦਣ ਲੱਗਿਆ ਵੀ ਇੰਨੀ ਤਹਿਕੀਕਾਤ ਕਰਦਾ ਸੀ, ਉਹਦੇ ਘਰ ਉਹਦੇ ਖੇਤਾਂ 'ਚ ਇੱਕ ਅੱਧਾ ਕਿੱਲਾ ਵਾਹ ਕੇ ਆਉਂਦਾ ਸੀ। ਟਰੈਕਟਰ ਲੈਣ ਜਾਣਾ, ਹਲਾਂ ਪੂਰੀਆਂ ਸੁੱਟ ਕੇ ਜ਼ੋਰ ਲਾ ਕੇ ਵੇਖਣਾ, ਜਿਹੜਾ ਇੰਜਣ ਦਾ ਮਕੈਨਿਕ ਹੁੰਦਾ ਸੀ ਉਹਨੂੰ ਪੁੱਛਣਾ ਕਿਤੇ ਇਹਦਾ ਪੰਪ ਤਾਂ ਨਹੀਂ ਹੋਣ ਵਾਲਾ, ਇੰਜਣ ਬੈਠਾ ਤੇ ਨਹੀਂ। ਮੱਝ ਲੈਣ ਜਾਣਾ, ਚਾਰ ਡੰਗ ਉਹਦੇ ਘਰੋਂ ਚੋ ਕੇ ਆਉਣੀ ਕਿ ਮੈਂ ਪੰਜਾਹ ਹਜ਼ਾਰ ਰੁਪਇਆ ਲਾਉਣਾ, ਕਿਤੇ ਲੁੱਟਿਆ ਨਾ ਜਾਵਾਂ। ਕੱਪੜਾ ਖਰੀਦਣ ਜਾਣਾ ਤੇ ਚਾਰ ਵਾਰ ਚੈੱਕ ਕਰਦਾ, ਪੁੱਛਦਾ, ਸਿਰ ਖਪਾਉਂਦਾ, ਇਹ ਤੇ ਬੁਰਤ ਨਹੀਂ ਆ ਜਾਏਗਾ। ਗੱਡੀ ਖਰੀਦਣ ਜਾਂਦਾ, ਮਕੈਨਿਕ ਨਾਲ ਖੜਦਾ, ਕਿਤੇ ਇੰਜਣ ਤੇ ਨਹੀਂ ਹੋਣ ਵਾਲਾ। ਘਰ ਲੈਣਾ ਹੋਵੇ ਕਿੰਨੀ ਵਾਰ ਚੱਕਰ ਮਾਰਦਾ ਹੈ, ਇਹਦੇ ਸਿਰ ਤੇ ਕਰਜ਼ਾ ਤਾਂ ਨਹੀਂ ਕੋਈ, ਕਿੰਨੀ ਕਿਸ਼ਤ ਹੈ, ਇਹ ਬਹਿ ਤੇ ਨਹੀਂ ਜਾਏਗਾ, ਪਲਾਟ ਕਿੰਨਾ ਹੈ, ਕਿਹਦੇ ਨਾਂ ਤੇ ਹੈ। ਉਹ ਮਾਮੂਲੀ ਗੱਲਾਂ ਤੇ ਇੰਨੀ ਤਹਿਕੀਕ। ਪੁੱਤ ਵਿਆਹੁਣਾ ਹੋਵੇ, ਧੀ ਵਿਆਹੁਣੀ ਹੋਵੇ, ਵਿਚੋਲੇ ਤੋਂ ਬਿਨਾਂ ਵੀ ਪਿੰਡ ਵਿੱਚ ਇਨਕੁਆਰੀ ਕਰਾਉਣਾ, ਉਹ ਕਦੀ ਥੋੜਾ ਬਹੁਤਾ ਗੁਰੂ ਧਾਰਨ ਕਰਨ ਲੱਗਿਆ ਵੀ ਦਿਮਾਗ ਦੀ ਵਰਤੋਂ ਕਰ ਲਿਆ ਕਰ। ਸਿਰ ਝੁਕਾਉਣ, ਸਿਰ ਬੜਾ ਕੀਮਤੀ ਹੈ। ਆ ਸਿਰ ਝੁਕਾਉਣ ਲੱਗਿਆ ਥੋੜੀ ਬਹੁਤੀ ਵਰਤੋਂ ਕਰਿਆ ਕਰ, ਝੁਕਾ ਕੇ ਦੇ ਰਿਹਾ। ਮੈਂ ਐਸੇ ਐਸੇ ਹਜ਼ਾਰਾਂ ਪਰਿਵਾਰ ਵੇਖੇ ਜਿਹੜੇ ਲਗਾਤਾਰ ਗਲਤ ਜਗ੍ਹਾ ਤੇ ਸਿਰ ਝੁਕਾਉਂਦੇ, ਬਾਅਦ ਵਿੱਚ ਪਛਤਾਉਂਦੇ। ਮੈਂ ਕਿਹਾ ਹੁਣ ਪਛਤਾਉਣ ਦਾ ਕੀ ਫਾਇਦਾ, ਸਿਰ ਚੁੱਕ ਲਿਆ ਹੋਵੇ ਉੱਥੋਂ ਵਾਪਸ ਜਿਹੜਾ ਪਹਿਲਾਂ ਝੁਕਾਇਆ।
ਜੇ ਬਾਕੀ ਕੰਮਾਂ ਦੇ ਲੱਗੇ ਅਸੀਂ ਇੰਨੀ ਸਿਆਣਪ ਤੇ ਦੂਰ ਅੰਦੇਸ਼ੀ ਵਰਤਦੇ ਹਾਂ, ਸਿਰ ਝੁਕਾਉਣ ਲੱਗੇ ਵੀ ਸੋਚ। ਮੇਰੇ ਮਾਲਕ ਨੇ ਆਖਿਆ ਸੀ, ਸਿਰ ਇੱਕੋ ਅੱਗੇ ਝੁਕਾਈ ਜਿਹੜਾ ਰੋਗਾਂ ਤੋਂ ਰਹਿਤ ਹੈ, ਤੈਨੂੰ ਰੋਗਾਂ ਤੋਂ ਰਹਿਤ ਕਰਨ ਦੀ ਤਾਕਤ, ਆਪ ਮੁਕਤ ਮੁਕਤ ਕਰੇ ਸੰਸਾਰ। ਜਿਹੜਾ ਆਪ ਮੁਕਤ ਹੈ ਤੇ ਤੈਨੂੰ ਮੁਕਤ ਦੇਣ ਦੀ ਤਾਕਤ ਰੱਖਦਾ, ਉਹਦੇ ਅੱਗੇ ਸਿਰ ਝੁਕਾਈ। ਜਿਹੜਾ ਆਪ ਹੀ ਰੋਗੀ, ਉਹਦੇ ਕੋਲ ਜਾਣ ਦਾ ਕੀ ਫਾਇਦਾ ਤੈਨੂੰ? ਜਿਹੜਾ ਆਪ ਹੀ ਰੋਗਾਂ ਵਿੱਚ ਗ੍ਰਸਤ ਹੈ, ਨਾ ਜਾਈ ਭਾਈ ਉਹਦੇ ਕੋਲ। ਪਬਲਿਕ ਗੁੰਮਰਾਹ ਕੀਤੀ ਹੋਈ ਹੈ ਅੱਜ ਵੀ। ਇਹ ਤਾਂ ਹੀ ਗੱਲਾਂ ਕਈਆਂ ਨੂੰ ਹਜਮ ਨਹੀਂ ਹੁੰਦੀਆਂ। ਇਸੇ ਕਰਕੇ ਇਹੋ ਹੀ ਤਾਂ ਸਮੱਸਿਆ ਸਾਧ ਸੰਗਤ ਜੀ, ਜਿਨ੍ਹਾਂ ਨੇ ਲਗਾਤਾਰ ਧਰਮ, ਮੈਂ ਐਸੇ ਐਸੇ ਥਾਂ ਵੇਖੇ ਜਿੱਥੇ ਪਬਲਿਕ ਜਾਏਗੀ, ਬਾਬਾ ਜੀ ਸਾਡਾ ਪੁੱਤ ਬਿਮਾਰ ਹੈ, ਉਹ ਭਾਈ ਸਾਡੇ ਡੇਰੇ ਦੇ ਸਰੋਵਰ ਤੋਂ ਜਲ ਭਰ ਕੇ ਲੈ ਜਾਓ, ਛੱਟਾ ਦਿਓ, ਘਰ ਜਾ ਕੇ ਚਮਚਾ ਚਮਚਾ ਪੁੱਤ ਨੂੰ ਦਵਾਈ ਦੇ ਨਾਲ ਦਿਓ। ਪਬਲਿਕ ਸਤਿਨਾਮ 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 ਕਰਦੀ ਘਰ ਨੂੰ ਆ ਰਹੀ ਹੈ। ਜਦੋਂ ਉਹ ਬਾਬਾ ਬਿਮਾਰ ਹੁੰਦਾ, ਉਹਨੂੰ ਅਪੋਲੋ ਹਸਪੀਟਲ ਕਰਦੇ ਨੇ। ਇੱਕ ਵਾਰ ਪੁੱਛੋ, ਬਾਬਾ ਜੀ ਸਾਡੇ ਲਈ ਸਰੋਵਰ ਦਾ ਜਲ ਅੰਮ੍ਰਿਤ ਹੈ, ਇਹਨੂੰ ਪੀਂਦੇ ਅਸੀਂ ਠੀਕ ਹੁੰਦੇ, ਤੁਹਾਡੇ ਤੇ ਬੰਨੇ ਬੰਨੇ ਦਿੱਲੀ ਤੋਂ ਡਾਕਟਰ ਮੰਗਾਉਣੇ ਪਏ, ਬੰਨੇ ਬੰਨੇ ਘੁੰਮ ਰਹੇ ਨੇ ਇਲਾਜ ਕਰਨ ਲਈ, ਤੁਸੀਂ ਵੀ ਸਰੋਵਰ ਦਾ ਜਲ ਪੀ ਲਿਆ ਕਰਦੇ। ਤੁਹਾਡਾ ਦ੍ਰਿਸ਼ਟੀ ਉਹ ਪੁੱਤ ਬਿਮਾਰ ਹੋਵੇ ਤੇ ਸਰੋਵਰ ਦਾ ਜਲ ਦਿੰਦੇ ਸਾਰ ਸਾਧਾਂ ਦੀ ਕੱਟੀ ਵੀ ਬਿਮਾਰ ਹੋ ਜਾਏ ਤੇ ਉਹਦੇ ਲਈ ਡਾਕਟਰ ਆਉਂਦਾ ਹੈ। ਪਰ ਕੌਣ ਸਮਝਾਵੇ ਜੀ ਇਹ?